ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਣਵੰਡਿਆ ਪੰਜਾਬ। ਜੋ ਤੁਸੀਂ ਤਸਵੀਰਾਂ ਸਕਰੀਨ ਤੇ ਚੱਲਦੀਆਂ ਦੇਖ ਰਹੇ ਹੋ, ਇਹ ਇੱਕ ਮੇਲਾ ਹੈ ਜੋ ਕਿ ਮਾਨਸਾ ਦੇ ਵਿੱਚ ਲੱਗਿਆ ਹੈ, ਜੋ ਖਾਲਸਾ ਸਕੂਲ ਦਾ ਗਰਾਊਂਡ ਹੈ, ਉੱਥੇ ਲੱਗਿਆ ਹੈਗਾ। ਇਹ ਉੱਥੇ ਜਹਾਜ਼ ਬਣਾਇਆ ਗਿਆ ਹੈ। ਜਹਾਜ਼ ਦਾ ਬਹੁਤ ਹੀ ਸੋਹਣਾ ਦ੍ਰਿਸ਼ ਹੈ। ਜਦੋਂ ਤੁਸੀਂ ਜਾਓਗੇ ਤਾਂ ਪਹਿਲਾਂ ਤੁਹਾਨੂੰ ਪਾਰਕਿੰਗ ਮਿਲੂਗੀ। ਪਾਰਕਿੰਗ ਤੋਂ ਅੱਗੇ ਇੱਕ ਕਾਊਂਟਰ ਲੱਗੇ ਹੋਏ ਨੇ, ਜਿਹੜੀ ਕਿ ਤੀਹ ਰੁਪਏ ਦੀ ਟਿਕਟ ਹੈਗੀ ਅਤੇ ਇਹ ਜਹਾਜ਼ ਦੇ ਵਿੱਚ ਦੀ ਤੁਸੀਂ ਮੇਲੇ ਦੇ ਵਿੱਚ ਐਂਟਰ ਕਰੋਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਹੁਤ ਹੀ ਵਧੀਆ ਜੋ ਝੂਲੇ ਲੱਗੇ ਨੇ। ਇਸ ਵਾਰ ਕੁਛ ਨਵੀਆਂ ਆਈਟਮਾਂ ਆਈਆਂ ਨੇ ਇੱਥੇ। ਅਤੇ ਇਹ ਤੁਸੀਂ ਦੇਖ ਰਹੇ ਹੋ ਜੋ ਜੋਕਰ ਨੇ, ਇਹ ਆਉਣ ਵਾਲੇ ਲੋਕਾਂ ਦਾ ਮਨੋਰੰਜਨ ਕਰਦੇ ਆ। ਲੋਕ ਜਾਂ ਬੱਚੇ ਇਹਨਾਂ ਨਾਲ ਤਸਵੀਰਾਂ ਖਿਚਾਉਂਦੇ ਨੇ ਅਤੇ ਵਧੀਆ ਇੰਜੋਏ ਹੁੰਦਾ ਹੈ। ਮੇਲੇ ਦੇ ਵਿੱਚ ਇੱਕ ਵਾਰ ਜ਼ਰੂਰ ਜਾ ਕੇ ਆਓ, ਜਿਹਦੀ ਕਿ ਤੀਹ ਰੁਪਏ ਐਂਟਰੀ ਟਿਕਟ ਹੈ। ਇੱਥੇ ਬੱਚਿਆਂ ਲਈ ਬਹੁਤ ਹੀ ਸੁੰਦਰ ਜੋ ਕਿ ਇਸ ਵਾਰ ਝੂਲੇ ਆਏ ਨੇ, ਬਹੁਤ ਹੀ ਜ਼ਿਆਦਾ ਝੂਲੇ ਨੇ ਅਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਇਸ ਵਾਰ ਇਹ ਮੇਲਾ ਲਾਇਆ ਗਿਆ ਹੈ। ਤਸਵੀਰਾਂ ਦੇਖ ਰਹੇ ਹੋ ਜੋ ਇਹ ਲੜੀਆਂ ਨਾਲ ਬਹੁਤ ਹੀ ਵਧੀਆ ਚੀਜ਼ਾਂ ਬਣ- ਬਣਾਈਆਂ ਗਈਆਂ ਨੇ, ਬਹੁਤ ਹੀ ਆਕਰਸ਼ਕ ਚੀਜ਼ਾਂ ਨੇ ਜੋ ਅ, ਦਰਸ਼ਕਾਂ ਦਾ ਜੋ ਧਿਆਨ ਹੈ ਆਪਣੇ ਵੱਲ ਖਿੱਚਦੀਆਂ। ਝੌਂਪੜੀ ਬਣਾਈ ਗਈ ਹੈ ਜਿਸ ਨੂੰ ਵਧੀਆ ਢੰਗ ਦੇ ਨਾਲ ਸਜਾਇਆ ਗਿਆ ਹੈ। ਆਹ ਤੁਸੀਂ ਦੇਖ ਰਹੇ ਹੋ ਜੋ ਜੰਪਿੰਗ ਵਾਲਾ ਝੂਲਾ ਹੈ, ਇਹ ਬੱਚਿਆਂ ਲਈ, ਇਹਦੀ ਤੀਹ ਰੁਪਏ ਟਿਕਟ ਹੈਗੀ ਅਤੇ ਵਧੀਆ ਬੱਚੇ ਇਹਦੇ ਉੱਤੇ ਇੰਜੋਏ ਕਰਦੇ ਨੇ। ਇਹਦੇ ਉੱਤੇ ਮਤਲਬ ਕਿ ਤੀਹ ਰੁਪਏ ਦੇ ਵਿੱਚ ਵੀਹ ਕੁ ਮਿੰਟ ਜੋ ਹੈ ਇੰਜੋਏ ਕਰ ਸਕਦੇ ਨੇ ਬੱਚੇ। ਉਸ ਤੋਂ ਬਾਅਦ ਆਹ ਜਹਾਜ਼ ਨੇ, ਇਹਨਾਂ ਦੀ ਵੀ ਪੰਜਾਹ ਕੁ ਰੁਪਏ ਟਿਕਟ ਹੈ ਅਤੇ ਵਧੀਆ ਇੰਜੋਇਮੈਂਟ ਹੁੰਦਾ ਹੈ। ਇੱਕ ਉਹ ਗੱਡੀਆਂ ਨੇ, ਇਹ ਜੀਪਾਂ ਜੋ ਗੋਲ ਗੋਲ ਘੁੰਮਦੀਆਂ ਨੇ। ਇੱਕ ਵਾਰ ਜ਼ਰੂਰ ਜਾ ਕੇ ਆਓ, ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਇਹ ਮੇਲਾ ਦਿਖਾ ਕੇ ਲਿਆਓ। ਬਹੁਤ ਹੀ ਸੋਹਣੀਆਂ ਤਸਵੀਰਾਂ ਨੇ। ਅਤੇ ਆਹ ਦੇਖੋ ਕਾਰਾਂ, ਇਹਦੀ ਵੀ ਪੰਜਾਹ ਰੁਪਏ ਟਿਕਟ ਹੈ। ਇਹਦੇ ਵੀ ਦਸ ਕੁ ਮਿੰਟ ਬੱਚੇ ਨੂੰ ਇੰਜੋਏ ਮਿਲਦਾ ਹੈ। ਇੱਕ ਇਹ ਜੋ ਚੰਡੋਲ ਹੈ, ਟੇਢੀ ਚੱਲਦੀ ਹੈ, ਇਹ ਬਹੁਤ ਹੀ ਵਧੀਆ ਆਨੰਦ ਹੈ। ਸੱਠ ਰੁਪਏ ਇਹਦੀ ਟਿਕਟ ਹੈਗੀ। ਉਸ ਤੋਂ ਅੱਗੇ ਆ ਜਾਓ ਜੀ, ਇਹ ਦਿਲ ਵਾਲੇ ਝੂਲੇ ਨੇ, ਇਹਨਾਂ ਦੇ ਵਿੱਚ ਵੀ ਦੋ ਜਣੇ ਬੈਠ ਸਕਦੇ ਨੇ ਅਤੇ ਇਹ ਵੀ ਗੋਲ ਘੁੰਮਦਾ, ਇਹਦੀ ਵੀ ਪੰਜਾਹ ਰੁਪਏ ਟਿਕਟ ਹੈ। ਆਹ ਤੁਸੀਂ ਟ੍ਰੇਨ ਦੇਖ ਰਹੇ ਹੋ, ਟ੍ਰੇਨ ਜੋ ਇਹ ਵੀ ਗੋਲ ਗੋਲ ਘੁੰਮਦੀ ਹੈ, ਇਹਦੇ ਪੰਜ ਛੇ ਗੇੜੇ ਕਢਾਉਂਦੇ ਨੇ ਅਤੇ ਪੰਜਾਹ ਰੁਪਏ ਇਹਦੀ ਵੀ ਟਿਕਟ ਹੈਗੀ। ਬੱਚਿਆਂ ਲਈ ਇਹ ਵੀ ਬਹੁਤ ਹੀ ਵਧੀਆ ਝੂਲਾ ਹੈਗਾ। ਜਿਹੜੀ ਤੁਸੀਂ ਆਹ ਚੀਜ਼ ਦੇਖ ਰਹੇ ਹੋ, ਇਹ ਇਸ ਵਾਰ ਨਵੀਂ ਆਈ ਹੈ। ਇਹਨੂੰ ਇਹ ਪੂਰਾ ਗੋਲ ਘੁੰਮਦਾ ਹੈ, ਇਹਦੀ ਸੱਤਰ ਰੁਪਏ ਟਿਕਟ ਹੈ ਅਤੇ ਦੇਖੋ ਉਹ ਉੱਪਰ ਲਿਜਾ ਕੇ ਬੰਦਿਆਂ ਨੂੰ ਪੁੱਠਾ ਲਟਕਾ ਦਿੰਦੇ, ਪੁੱਠੇ ਹੋ ਜਾਂਦੇ ਲੋਕ ਅਤੇ ਉੱਥੇ ਇਹ ਖੜ੍ਹਾ ਵੀ ਦਿੰਦੇ ਨੇ। ਬਹੁਤ ਹੀ ਵਧੀਆ ਝੂਲਾ ਹੈ। ਪਹਿਲਾਂ ਇਹ ਹੋਰ ਮੇਲਿਆਂ ਦੇ ਵਿੱਚ ਬਹੁਤ ਦੇਖਦੇ ਸੀ, ਪਰ ਇਸ ਵਾਰ ਮਾਨਸਾ ਦੇ ਵਿੱਚ ਇਹ ਪਹਿਲੀ ਵਾਰ ਆਇਆ ਐਤਕੀ।
ਆਹ ਜੋ ਤਸਵੀਰ ਦੇਖ ਰਹੇ ਹੋ, ਇਹ ਬ੍ਰੇਕ ਡਾਂਸ ਵਾਲੀ ਹੈ। ਇਹ ਇੱਕਦਮ ਘੁਮਾ ਦਿੰਦੇ ਨੇ, ਬਹੁਤ ਵਧੀਆ ਚੀਜ਼ ਹੈ ਇਹ ਵੀ। ਇੱਕ ਆਹ ਬੱਚਿਆਂ ਲਈ ਇਹ ਤੁਸੀਂ ਦੇਖਦੇ ਹੋ, ਇਹ ਹਰੇਕ ਮੇਲੇ 'ਤੇ ਲੱਗਦਾ, ਜਿਵੇਂ ਦੁਸਹਿਰਾ ਹੋਵੇ, ਦੁਸਹਿਰੇ 'ਤੇ ਵੀ ਹੁੰਦਾ ਜਾਂ ਕੋਈ ਹੋਰ ਮੇਲੇ ਵਗੈਰਾ ਆਉਂਦੇ ਨੇ, ਉਹ ਮੇਲਿਆਂ 'ਤੇ ਹੁੰਦਾ। ਇਹ ਬੱਚਿਆਂ ਦੇ ਲਈ ਬਹੁਤ ਵਧੀਆ, ਇੰਜੋਏ ਕਰਨ ਲਈ ਬਹੁਤ ਵਧੀਆ ਝੂਲਾ ਇਹ ਵੀ। ਆਹ ਜਿਹੜੀ ਚੰਡੋਲ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ, ਇਹ ਇਹਦੀ ਸੱਠ ਰੁਪਏ ਟਿਕਟ ਹੈਗੀ ਇੱਕ ਬੰਦੇ ਦੀ। ਇਹ ਵੀ ਬਹੁਤ ਵਧੀਆ। ਇਹਦੇ ਉੱਤੇ ਜਦੋਂ ਝੂਟਾ ਲੈਂਦੇ ਹਾਂ ਤਾਂ ਸਾਰਾ ਮੇਲਾ ਵਧੀਆ ਉੱਥੋਂ ਉੱਪਰੋਂ ਦਿਸਦਾ, ਬਹੁਤ ਸੋਹਣੀ ਚੀਜ਼ ਹੈ। ਆਹ ਉਹੀ ਹੈ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਹੈ ਗੋਲ ਘੁੰਮਣ ਵਾਲੀ, ਨਵਾਂ ਝੂਲਾ ਆਇਆ। ਇੱਕ ਵਾਰ ਇਹਦੇ ਉੱਤੇ ਜ਼ਰੂਰ ਝੂਟਾ ਲੈ ਕੇ ਆਓ।
ਉਹਦੇ ਖੜਾ ਵੀ ਦਿੰਦੇ ਉੱਤੇ। ਗੋਲ ਜਾ ਘੁੰਮਦਾ ਚੱਕਰ ਤੇ ਵੀ ਬੜੀਏ।
ਆਹ ਕੋ ਜਦੋਂ ਤੁਸੀਂ ਚੰਡੋਲ 'ਤੇ ਝੂਟਾ ਲਓਗੇ ਤਾਂ ਉੱਥੋਂ ਤੁਹਾਨੂੰ ਆਹ ਸਾਰਾ ਮੇਲੇ ਦਾ ਵਧੀਆ ਦ੍ਰਿਸ਼ ਦਿਸੂਗਾ। ਬਹੁਤ ਹੀ ਸੋਹਣਾ ਇਸ ਵਾਰ ਮੇਲਾ ਆਇਆ। ਇੱਕ ਵਾਰ ਜ਼ਰੂਰ ਉੱਥੇ ਜਾ ਕੇ ਆਓ ਅਤੇ ਆਪਣੇ ਬੱਚਿਆਂ ਨੂੰ ਘੁਮਾ ਕੇ ਲਿਆਓ।
ਓਏ ਓਏ।
ਝੂਲਿਆਂ ਦੇ ਨਾਲ ਨਾਲ ਉੱਥੇ ਜੋ ਕਿਤਾਬਾਂ ਦੀ ਵੀ ਇੱਕ ਸਟਾਲ ਲੱਗੀ ਹੋਈ ਹੈ, ਜਿੱਥੇ ਬਹੁਤ ਹੀ ਸੋਹਣੀਆਂ ਕਹਾਣੀਆਂ ਵਾਲੀਆਂ ਤੁਸੀਂ ਉੱਥੇ ਦੇਖ ਸਕਦੇ ਹੋਗੇ, ਕਿਤਾਬਾਂ ਲੈ ਸਕਦੇ ਹੋ। ਆਹ ਦੇਖ ਸਕਦੇ ਹੋ ਕੱਪੜਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ, ਖਾਣ ਪੀਣ ਲਈ ਫਾਸਟ ਫੂਡ, ਚਾਟ ਭੰਡਾਰ, ਗੋਲ ਗੱਪੇ ਵਗੈਰਾ।